Hello hello.
ਕੋਈ ਕੋਈ ਖੜ ਜਾ।
ਅਗਲੀ ਵਾਰ ਫੇਰ ਸਹੀ।
ਆਮ ਆਦਮੀ ਪਾਰਟੀ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਜਿਨ੍ਹਾਂ ਨੇ ਤਨੋਂ ਮਨੋਂ ਦਿਨ ਰਾਤ ਇੱਕ ਕਰਕੇ ਆਮ ਆਦਮੀ ਪਾਰਟੀ ਦੀ ਜਿੱਤ ਨੂੰ ਯਕੀਨੀ ਬਣਾਇਆ। ਤੇ ਮੈਂ ਆਪ ਸਾਰਿਆਂ ਨਾਲ ਵਾਅਦਾ ਕਰਦਾ ਵੀ ਸਾਡੇ 9 ਨੰਬਰ ਵਾਰਡ 'ਚ ਕਦੇ ਕੋਈ ਭੇਦਭਾਵ, ਪੱਖਪਾਤ ਜਾਂ ਰਾਜਨੀਤਿਕ ਜਿਹੜਾ ਵਿਹਾਰ ਨਹੀਂ ਹੋਊਗਾ ਕਿਸੇ ਨਾਲ, ਸਾਰਿਆਂ ਨਾਲ ਇੱਕ ਸਮਾਨ ਜਿਹੜਾ ਹੈਗਾ ਵਿਹਾਰ ਕੀਤਾ ਜਾਊਗਾ ਔਰ ਵਾਰਡ ਨੂੰ ਨੰਬਰ 1 ਬਣਾਉਣ ਦਾ ਸਾਡਾ ਜਿਹੜਾ ਸੁਪਨਾ ਉਹ ਪੂਰਾ ਕੀਤਾ ਜਾਊਗਾ। ਆਮ ਆਦਮੀ ਪਾਰਟੀ ਨੂੰ ਪੂਰਾ ਮਜ਼ਬੂਤ ਕੀਤਾ ਜਾਊਗਾ। ਪਾਰਟੀ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦਾ, ਸਾਡੇ ਭਰਾ ਨਵਜੋਤ ਸਿੰਘ ਜਰਗ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਸਾਡੀ ਮਦਦ ਕਰਕੇ ਜਿਹੜਾ ਬੜਾ ਸਾਨੂੰ ਆਸ਼ੀਰਵਾਦ ਦੇ ਕੇ ਸਾਨੂੰ ਟਿਕਟ ਦਿੱਤੀ ਔਰ ਅਸੀਂ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਜੀ ਹਾਂਜੀ ਭੈਣ ਜੀ। ਜਰਗ ਸਾਹਿਬ, ਅੱਜ ਵੋਟਰਾਂ ਦਾ ਜਿਹੜਾ ਫਤਵਾ, ਆਮ ਆਦਮੀ ਪਾਰਟੀ ਨੂੰ ਕਿੰਨੀਆਂ ਸੀਟਾਂ ਜਿਹੜੀਆਂ ਮਿਲੀਆਂ?
ਅੱਜ ਜੀ ਸਾਹਨੇਵਾਲ ਦੇ ਵਿੱਚ ਮੇਰੀ ਡਿਊਟੀ ਸੀ ਪਾਰਟੀ ਵੱਲੋਂ ਲਗਾਈ ਹੋਈ। ਸਾਹਨੇਵਾਲ ਦਾ ਪ੍ਰਧਾਨ ਅਸੀਂ ਬਣਾ ਰਹੇ ਹਾਂ। ਸਾਡੀਆਂ ਜਿਹੜੀ ਬਹੁਮਤ ਆ ਸਾਡੇ ਕੋਲੇ ਆ ਚੁੱਕੀ ਆ ਆਮ ਆਦਮੀ ਪਾਰਟੀ ਕੋਲੇ। ਅਸੀਂ ਵੱਡੀ ਬਹੁਮਤ ਨਾਲ ਚੋਣ ਜਿੱਤ ਚੁੱਕੇ ਹਾਂ।
ਜੀ, ਕੀ ਕਹਿਣਾ ਚਾਹੁੰਦੇ ਹੋ ਸਾਹਨੇਵਾਲ ਵਾਸੀਆਂ ਨੂੰ?
ਦੇਖੋ, ਜਿਹੜਾ ਮਾਨ ਸਾਹਿਬ ਦਾ ਸੁਪਨਾ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਦਾ, ਉਹਦੀ ਜਿਹੜੀ ਨੀਂਹ ਆ ਇਹ ਉਹ ਜਿਹੜੇ ਕੌਂਸਲਰ ਤੇ ਪਿੰਡਾਂ ਦੇ ਵਿੱਚ ਪੰਚਾਇਤਾਂ, ਸਰਪੰਚ ਉਹ ਨੇ, ਉਹ ਇੱਥੋਂ ਜਿਹੜੇ, ਕਿਉਂਕਿ ਜੇ ਇੱਕ ਕੌਂਸਲਰ ਆ ਜਿਹੜਾ ਉਹ ਹਰ ਗਲੀ ਮੁਹੱਲੇ ਦੀ ਦੁੱਖ ਤਕਲੀਫ ਨੇੜਿਓਂ ਹੋ ਕੇ ਸਮਝ ਸਕਦਾ, ਜਾਣ ਸਕਦਾ, ਸਰਕਾਰ ਦੇ ਟੇਬਲ ਤੱਕ ਪਹੁੰਚਾ ਸਕਦਾ। ਸਰਕਾਰ ਜਿਵੇਂ ਪਹਿਲਾਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੀਆਂ ਸਮੱਸਿਆਵਾਂ ਹੱਲ ਕਰਨ ਲਈ ਤਤਪਰ ਰਹਿੰਦੀ ਆ, ਜਿਹੜੀਆਂ ਗਲੀ ਮੁਹੱਲੇ ਦੀਆਂ ਡਾਇਰੈਕਟ ਸਰਕਾਰ ਤੱਕ ਪਹੁੰਚੀਆਂ ਸਾਰੀਆਂ ਸਮੱਸਿਆਵਾਂ ਹੱਲ ਕੀਤੀਆਂ ਜਾਣਗੀਆਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪਿਤਾ ਪਰਮੇਸ਼ਰ ਪ੍ਰਮਾਤਮਾ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੀ ਮਾਰਕ ਸਾਡੇ ਨਾਲ ਦੀ ਸਾਡੀ ਕਮੇਟੀ ਬਣਾਤੀ ਸਾਡੀ ਜੀ। ਹੈਪੀ ਭਾਜੀ ਨੂੰ ਤੇ ਭੈਣ ਜੀ ਨੂੰ ਲੱਖ ਲੱਖ ਮੁਬਾਰਕਾਂ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸਾਡੇ ਸਾਹਨੇਵਾਲ ਹਲਕੇ ਦੇ ਜੋ ਪੰਜਾਬ ਦੇ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ ਵਧਾਈਆਂ, ਤੇ ਸਾਡੇ ਨਵਜੋਤ ਸਿੰਘ ਜਰਗ ਜੀ ਨੂੰ, ਗੁਰਦਰਸ਼ਨ ਸਿੰਘ ਕੁੱਲੀ ਜੀ ਨੂੰ, ਸਾਹਨੇਵਾਲ ਦੇ ਜਿੰਨੇ ਵੀ ਮੇਰੇ ਭੈਣ ਭਰਾ, ਵੋਟਰ, ਸਪੋਰਟਰ, ਸਾਰਿਆਂ ਨੂੰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗਾ ਜਿਨ੍ਹਾਂ ਸ਼ਬਦਾਂ ਨਾਲ ਅਸੀਂ ਅੱਜ ਜਿੰਨੀ ਜਿੱਤ ਮਿਲੀ ਹੈ, ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰੀਏ ਅਤੇ ਸਾਰੇ ਪੱਤਰਕਾਰ ਭਰਾਵਾਂ ਦਾ, ਮੀਡੀਆ ਵਾਲੇ ਭਰਾਵਾਂ ਦਾ, ਪੁਲਿਸ ਪ੍ਰਸ਼ਾਸਨ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।
ਸਾਹਨੇਵਾਲ ਵਾਸੀਆਂ ਦਾ ਹੈਪੀ ਵੀਰ ਨੂੰ ਜਿਤਾਉਣ ਤੇ ਬਹੁਤ ਬਹੁਤ ਧੰਨਵਾਦ। ਇਹ ਜਿੱਤ ਹਰਦੀਪ ਸਿੰਘ ਮੁੰਡੀਆਂ ਜੀ ਦੀ, ਭਗਵੰਤ ਮਾਨ ਜੀ ਦੀ, ਸਾਰੇ ਸਾਹਨੇਵਾਲ ਦੇ ਸਾਰੇ ਵਰਕਰਾਂ, ਸਾਰੇ ਛੋਟੇ ਬੜੇ ਭੈਣ ਭਾਈ ਦੀ ਜਿੱਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।